ਥੰਮ ਵਾਂਗੂ ਖੜੇ ਜਿੱਦਾਂ ਸੱਥ 'ਚ ਬਰੋਟਾ ਬਿੱਲੋ, ਦਬੇ ਨਾ ਦਬਾਇਆ ਤੇਰਾ ਮਾਲਵੇ ਦਾ ਝੋਟਾ ਬਿੱਲੋ।
ਵੇਟ, ਵੇਟ, ਵੇਟ ਦੋਸਤੋ, ਆਹ ਕੀ ਆ ਦੋਸਤੋ? ਕਿਹਨੇ ਲੀਕ ਕਰਤਾ ਸਿੱਧੂ ਮੂਸੇਵਾਲੇ ਦਾ Barota Song? Social media ਦੇ ਉੱਤੇ ਇਹ ਪੈਰਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਸਿੱਧੂ ਮੂਸੇਵਾਲੇ ਦਾ ਕਿਹਾ ਜਾ ਰਿਹਾ ਹੈ ਗੀਤ ਆ ਇਹ, ਪਰ ਆਪਾਂ ਇੱਥੇ ਤੁਹਾਨੂੰ ਸਾਰਾ ਕੁਝ ਕਲੀਅਰ ਕਰਾਂਗੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੁਸੀਂ ਬੋਲ ਤਾਂ ਸੁਣ ਲਏ ਨੇ, ਥੰਬ ਵਾਂਗੂ ਖੜ ਜਾਂਦਾ ਹੁੰਦਾ ਜੋ ਬਰੋਟਾ ਬਿੱਲੋ, ਦਬੇ ਨਾ ਦਬਾਇਆ ਤੇਰਾ ਮਾਲਵੇ ਦਾ ਝੋਟਾ ਬਿੱਲੋ। ਦੋਨੇ ਲਾਈਨਾਂ ਨੇ ਜਿਹੜੀਆਂ ਉਹ ਸਿੱਧੂ ਮੂਸੇਵਾਲੇ ਦੇ ਨਾਲ ਜੁੜਦੀਆਂ ਨੇ, ਕਿਉਂਕਿ ਮਾਲਵੇ ਦਾ ਸਿੱਧੂ ਮੂਸੇਵਾਲਾ ਅਤੇ Barota sidhu moose wala ਦੇ ਆਉਣ ਵਾਲੇ ਗਾਣੇ ਦਾ ਨਾਮ ਆ। ਥੋੜ੍ਹਾ ਜਿਹਾ ਇੱਕ ਵਾਰੀ ਇਹ ਵੀ ਸੁਣੋ ਦੋਸਤੋ।
ਥੰਮ ਵਾਂਗੂ ਖੜੇ ਜਿੱਦਾਂ ਸੱਥ 'ਚ ਬਰੋਟਾ ਬਿੱਲੋ, ਦਬੇ ਨਾ ਦਬਾਇਆ ਤੇਰਾ ਮਾਲਵੇ ਦਾ ਝੋਟਾ ਬਿੱਲੋ।
ਸੋ ਟੈਨਸ਼ਨ ਨਾ ਲਵੋ ਦੋਸਤੋ, ਲੀਕ ਨਹੀਂ ਹੋਇਆ ਗਾਣਾ, ਬ੍ਰੈਂਡ ਨਿਊ ਫਰੈਸ਼ ਗਾਣਾ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹ ਗਾਣਾ ਸਾਹਿਬ ਸੰਧੂ ਦਾ ਆ, ਜੋ ਕਿ ਸਿੱਧੂ ਦੀ ਆਵਾਜ਼ ਦੇ ਵਿੱਚ ਚਾਰ ਚੰਨ ਲਾ ਰਿਹਾ। ਬਾਕੀ ਤੁਸੀਂ ਓਰੀਜਨਲ ਜਾ ਕੇ ਸਰਚ ਕਰੋਗੇ ਮਾਈ ਰੂਲਸ ਬਾਏ ਸਾਹਿਬ ਸੰਧੂ, ਤਾਂ ਆਪੇ ਇਹ ਗਾਣਾ ਆ ਜਾਊਗਾ ਅਤੇ ਸਿੱਧੂ ਦੀ ਆਵਾਜ਼ ਦੇ ਵਿੱਚ ਗਾਣੇ ਨੂੰ ਹੋਰ ਜ਼ਿਆਦਾ ਪਪੂਲੈਰਿਟੀ ਮਿਲ ਗਈ ਆ। ਸਿੱਧੂ ਦਾ ਫਿਰ ਸਿੱਧੂ ਆ ਦੋਸਤੋ। ਧੰਨਵਾਦ।